ਪੰਜਾਬ ਦੇ ਵਿੱਚ ਖਸਤਾ ਟੁੱਟੀਆਂ ਹੋਈਆਂ ਸੜਕਾਂ ਕਾਰਨ ਰੋਜ਼ਾਨਾ ਇੱਕ ਤੋਂ ਇੱਕ ਵੱਡਾ ਹਾਦਸਾ ਹੋ ਰਿਹਾ। ਇਸ ਨੂੰ ਲੈ ਕੇ ਅੱਜ ਉਸ ਸਮੇਂ ਇੱਕ ਬਹੁਤ ਵੱਡਾ ਹਾਦਸਾ ਟਲ ਗਿਆ, ਜਦੋਂ ਸਕੂਲੀ ਬੱਚਿਆਂ ਨਾਲ ਭਰੀ ਬੱਸ ਕਿਸੇ ਵਹੀਕਲ ਨੂੰ ਸਾਈਡ ਦਿੰਦੇ ਹੋਏ ਤੁਸੀਂ ਦੇਖੋ ਕਿਵੇਂ ਇੱਕ ਖੱਡੇ ਦੇ ਵਿੱਚ ਆਣ ਕੇ ਡਿੱਗ ਪਈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਕਿ ਬੱਚਿਆਂ ਦਾ ਬਚਾਅ ਹੋ ਗਿਆ। ਇਹ ਤਸਵੀਰਾਂ ਮੋਹਾਲੀ ਜ਼ਿਲ੍ਹੇ ਦੇ ਹਲਕਾ ਖਰੜ ਦੇ ਵਿੱਚ ਪੈਣ ਵਾਲੇ ਪਿੰਡ ਪੜਛ ਦੀਆਂ ਦਿਖਾ ਰਹੀਆਂ, ਜਿੱਥੇ ਕਿ ਪੜਛ ਪਿੰਡ ਦੇ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੀ ਹਾਲਤ ਖਸਤਾ ਹੋ ਚੁੱਕੀ ਹੈ। ਇਸ ਰੋਡ ਨੂੰ ਬਣਾਉਣ ਵਾਸਤੇ ਬਾਰ-ਬਾਰ ਲੋਕਾਂ ਵੱਲੋਂ ਅਪੀਲ ਵੀ ਕੀਤੀ ਗਈ, ਪਰ ਸਰਕਾਰਾਂ ਨੇ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ। ਭਾਵੇਂ ਕਿ ਬਾਰ-ਬਾਰ ਕਈ ਲੀਡਰ ਸਪੀਚਾਂ ਦੇ ਵਿੱਚ ਇਹ ਗੱਲ ਆਖਦੇ ਰਹੇ ਕਿ ਇਹ ਰੋਡ ਪਾਸ ਹੋ ਚੁੱਕੀ ਹੈ, ਜਲਦੀ ਹੀ ਬਣ ਜਾਵੇਗੀ, ਪਰ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਜਦੋਂ ਸਪੀਚਾਂ ਦਿੱਤੀਆਂ ਨੇ, ਪਰ ਅਜੇ ਤੱਕ ਇਹ ਰੋਡ ਨਹੀਂ ਬਣਿਆ। ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਰੋਜ਼ਾਨਾ ਹੀ ਇਸ ਰੋਡ ਦੇ ਉੱਤੇ ਬੜੇ ਹਾਦਸੇ ਹੋ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਸਕੂਲ ਦੀ ਜੋ ਬੱਸ ਹੈ ਬੱਚੇ ਨੂੰ ਲੈ ਕੇ ਆ ਰਹੀ ਸੀ, ਤਾਂ ਹਨੂਮਾਨ ਮੰਦਿਰ ਦੇ ਨਜ਼ਦੀਕ ਕਿਸੇ ਵਹੀਕਲ ਨੂੰ ਸਾਈਡ ਦਿੰਦੇ ਹੋਏ ਤੁਸੀਂ ਦੇਖੋ ਕਿਵੇਂ ਨਜ਼ਦੀਕ ਖੇਤਾਂ ਦੇ ਵਿੱਚ ਜਾਣ ਕੇ ਧੱਸ ਗਈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰੋਡ ਇੰਨਾ ਖਸਤਾ ਹੋ ਚੁੱਕਾ, ਇੰਨਾ ਬੁਰਾ ਹਾਲ ਹੋ ਚੁੱਕਾ ਕਿ ਲੋਕਾਂ ਦਾ ਨਿਕਲਣਾ ਮੁਸ਼ਕਲ ਹੋ ਚੁੱਕਾ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਜ਼ਦੀਕ ਹੀ ਹਸਪਤਾਲ ਜਾਣ ਵਾਸਤੇ ਸਾਨੂੰ ਹੋਰ ਰਾਸਤੇ ਨੂੰ ਜਾਣਾ ਪੈਂਦਾ, ਜੋ ਕਿ ਲੰਬਾ ਰਾਸਤਾ ਪੈਂਦਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪਿੰਡਾਂ ਦੇ ਵਿੱਚ ਰਾਸਤਿਆਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਪਿੰਡਾਂ ਦੇ ਲੋਕ ਬੜੀ ਮੁਸ਼ਕਲ ਨਾਲ ਰਹਿ ਰਹੇ ਨੇ। ਤਾਂ ਸਰਕਾਰਾਂ ਨੂੰ ਬਾਰ-ਬਾਰ ਅਪੀਲ ਵੀ ਕੀਤੀ ਜਾਂਦੀ ਹੈ ਕਿ ਇਹਨਾਂ ਰੋਡਾਂ ਵੱਲ ਧਿਆਨ ਦਿੱਤਾ ਜਾਵੇ, ਪਰ ਕੋਈ ਵੀ ਅਜੇ ਤੱਕ ਹਲਕਾ ਖਰੜ ਦੀ ਗੱਲ ਕਰੀਏ ਤਾਂ ਕੋਈ ਨਵਾਂ ਰੋਡ ਨਹੀਂ ਬਣਾਇਆ ਜਾ ਰਿਹਾ, ਜਿਸ ਕਾਰਨ ਲੋਕ ਤਰਾਹ ਤਰਾਹ ਕਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਸਕੂਲ ਦੀ ਬੱਸ ਵਿੱਚੋਂ ਜੋ ਡਰਾਈਵਰ ਹੈ ਉਹ ਬੱਚਿਆਂ ਨੂੰ ਬਾਹਰ ਕੱਢ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਬੱਸ ਪਲਟ ਵੀ ਸਕਦੀ ਸੀ। ਜਿਸ ਤਰੀਕੇ ਨਾਲ ਤਸਵੀਰਾਂ ਆਈਆਂ ਨੇ ਸਾਹਮਣੇ, ਤਾਂ ਬੱਸ ਦੇ ਵਿੱਚ ਬੈਠੇ ਬੱਚਿਆਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਬੜੇ ਬੱਚਿਆਂ ਨੂੰ ਮਾਂ-ਬਾਪ ਨੇ ਚਾਅ ਨਾਲ ਸਵੇਰੇ ਸਵੇਰੇ ਹੀ ਸਕੂਲ ਵੱਲ ਭੇਜਿਆ ਹੁੰਦਾ, ਪਰ ਉਹਨਾਂ ਨੂੰ ਕੀ ਪਤਾ ਹੁੰਦਾ ਕਿ ਰਾਸਤੇ ਦੇ ਵਿੱਚ ਜੋ ਸਰਕਾਰਾਂ ਦੀ ਨਾਕਾਮੀਆਂ ਕਾਰਨ ਇਸ ਤਰੀਕੇ ਦੇ ਰੋਡ ਜੋ ਬਣੇ ਹੋਏ ਨੇ, ਉਹਨਾਂ ਦੇ ਉੱਤੇ ਵੱਡੇ ਹਾਦਸੇ ਵਾਪਰ ਸਕਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਹਾਦਸਾ ਟਲਿਆ, ਤਾਂ ਹੋਰ ਕੋਈ ਹਾਦਸਾ ਨਾ ਹੋਵੇ। ਤਾਂ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜਲਦੀ ਇਸ ਰੋਡ ਨੂੰ ਬਣਾ ਕੇ ਵਧੀਆ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ 'ਚ ਇਸ ਤਰੀਕੇ ਦਾ ਕੋਈ ਹਾਦਸਾ ਨਾ ਹੋਵੇ। ਭਾਵੇਂ ਬਾਰਿਸ਼ਾਂ ਪੈ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜੋ ਰਿਪੇਅਰ ਦਾ ਕੰਮ ਵੀ ਕੀਤਾ ਜਾ ਸਕਦਾ ਹੈ। ਪਰ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਲੋਕ ਨਿਕਲ ਰਹੇ ਨੇ, ਤਾਂ ਰੋਜ਼ਾਨਾ ਲੋਕਾਂ ਦੀ ਕੋਈ ਨਾ ਕੋਈ ਵਹੀਕਲ ਟੁੱਟਦਾ ਹੈ, ਤੇ ਦੂਜੇ ਪਾਸੇ ਇਸ ਤਰੀਕੇ ਦੇ ਵੱਡੇ ਨੁਕਸਾਨ ਵੀ ਹੁੰਦੇ ਨੇ। ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਕਰੋ। ਅਗਰ ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਰੋਡਾਂ ਵਾਸਤੇ, ਆਪਣੇ ਹੱਕਾਂ ਵਾਸਤੇ ਕੋਈ ਮੰਗ ਨਹੀਂ ਰੱਖ ਸਕਦੇ, ਤਾਂ ਤੁਸੀਂ ਘਰ ਬੈਠੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਸਰਕਾਰਾਂ ਤੱਕ ਇਹ ਖਬਰ ਪਹੁੰਚ ਸਕੇ ਕਿ ਇਸ ਤਰੀਕੇ ਦੇ ਨੁਕਸਾਨ ਹੋਣ ਤੋਂ ਪਹਿਲਾਂ ਉਹ ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਲੱਗੇ ਤੋਂ ਬਾਅਦ ਇਹ ਸੜਕਾਂ ਬਣਾ ਸਕਣ। ਦੱਸ ਦਿੰਦੇ ਹਾਂ ਕਿ ਰੋਜ਼ਾਨਾ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ, ਜਿਸ ਕਾਰਨ ਬਹੁਤ ਵੱਡੇ ਹਾਦਸੇ ਵਾਪਰ ਜਾਣੇ ਸੀ। ਅੱਜ ਬੱਚਿਆਂ ਤੋਂ ਦੇਖੋ ਕਿੰਨਾ ਵੱਡਾ ਨੁਕਸਾਨ ਹੋਣਾ ਸੀ। ਕਾਫੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦਾ ਤੁਸੀਂ ਦੇਖੋ ਕਿ ਬੱਸ ਪਲਟਣ ਦੇ ਨਾਲ ਮੌਤ ਵੀ ਹੋ ਸਕਦੀ ਸੀ, ਪਰ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦੇ ਰਹੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਡਰਾਈਵਰ ਅ, ਬੜੀ ਸੇਫਟੀ ਦੇ ਨਾਲ ਹੁਣ ਬੱਚਿਆਂ ਨੂੰ ਬਾਹਰ ਕੱਢ ਰਿਹਾ ਹੈ ਬੱਸ ਦੇ ਵਿੱਚੋਂ। ਤੁਸੀਂ ਦੇਖੋ ਕਿ ਮਾਂ-ਬਾਪ ਨੂੰ ਮੌਕੇ ਤੇ ਬੁਲਾਇਆ ਗਿਆ, ਬੱਚਿਆਂ ਨੂੰ ਪੇਰੈਂਟਸ ਨੂੰ ਬੁਲਾਇਆ ਗਿਆ, ਵਾਪਸ ਉਹਨਾਂ ਨੂੰ ਘਰ ਭੇਜਿਆ ਗਿਆ, ਕਿਉਂਕਿ ਬੱਚੇ ਸਕੂਲ ਅੱਗੇ ਤੋਂ ਜਾ ਨਹੀਂ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਇਹ ਬੱਸ ਇੱਕ ਪਾਸੇ ਨੂੰ ਧੱਸ ਗਈ ਹੈ, ਕਿਉਂਕਿ ਰੋਡ ਬਿਲਕੁਲ ਛੋਟਾ ਰਹਿ ਚੁੱਕਾ ਹੈ, ਜਿਸ ਕਾਰਨ ਜੋ ਵੀ ਵਹੀਕਲ ਨੂੰ ਸਾਈਡ ਦੇਣੀ ਪੈਂਦੀ ਹੈ ਤਾਂ ਫਿਰ ਕੱਚੇ ਰਾਸਤੇ ਦੇ ਵਿੱਚ ਬੱਸ ਨੂੰ ਜਾਂ ਕੋਈ ਆਪਣੇ ਵਹੀਕਲ ਨੂੰ ਉਤਾਰਨਾ ਪੈਂਦਾ, ਜਿਸ ਕਾਰਨ ਹਾਦਸੇ ਵਾਪਰਦੇ ਨੇ। ਇਸ ਨੂੰ ਲੈ ਕੇ ਜਿੰਨੇ ਦਸ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਮੈਨੂੰ ਲੱਗਾ ਵੀ ਬੱਸ ਪਲਟਣਾ ਜਾ। ਮੈਂ ਉਹਨਾਂ ਨੂੰ ਕਹਿੰਦਾ ਬਾਈ ਨਿਆਣੇ ਬੰਦਾ ਪਾਵੇ ਬੱਸ ਉਹ ਮੋੜ ਮੇ ਦੇ ਦੇ ਤੇ ਮੈਂ ਉੱਥੇ ਨੂੰ ਬੱਸ ਬੈਕ ਕਰ ਦੂੰਗਾ। ਮੰਨਦੇ ਨਹੀਂ ਬਾਈ ਕਸਮ। ਚਲੋ ਉੱਥੇ ਨੂੰ ਚੱਲ, ਜਾਂ ਬੱਸ ਇੱਧਰ ਆ ਜਾ।